ਪਹਿਲਾਂ ਬਟਾਲਾ ਜੀ ਚੱਲੀਆਂ ਗੋਲੀਆਂ ਵਿੱਚ ਮਰਨ ਵਾਲੇ ਨੌਜਵਾਨ ਜੋਧਾ ਦੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੇ ਲਈ ਐਸਐਸਪੀ ਬਟਾਲਾ ਦੇ ਦਫਤਰ ਸਾਹਮਣੇ ਲਗਾਇਆ ਤਰਨਾ ਦੋ ਦਿਨ ਪਹਿਲਾਂ ਬਟਾਲਾ ਦੇ ਭਾਈਆਂ ਦੀ ਗਲੀ ਵਿੱਚ ਨੌਜਵਾਨ ਮੁੰਡੀਆਂ ਦੋ ਧਿਰਾਂ ਦਰਮਿਆਨ ਚੱਲੀਆਂ ਗੋਲੀਆਂ ਵਿੱਚ ਇੱਕ ਨੌਜਵਾਨ ਜੋਧਾ ਦੇ ਗੋਲੀਆਂ ਲੱਗਣ ਕਾਰਨ ਮੌਤ ਹੋ ਗਈ ਸੀ ਅਤੇ ਰਾਹੁਲ ਦਾਤਨ ਨਾਮਕ ਨੌਜੰਗੰਬੀਰ ਜ਼ਖਮੀ ਹੋ ਗਿਆ ਸੀ ਜਿਸ ਨੂੰ ਲੈ ਕੇ ਮ੍ਰਿਤਕ ਨੌਜਵਾਨ ਜੋਧਾ ਦੇ ਪਰਿਵਾਰਕ ਮੈਂਬਰਾਂ ਨੇ ਭਾਰੀ ਤਦਾਦ ਦੇ ਵਿੱਚ ਇਕੱਠੇ ਹੋ ਕੇ ਇਨਸਾਫ ਲੈਣ ਦੇ ਲਈ ਬਟਾਲਾ ਸ਼ਹਿਰ ਵਿੱਚ ਪਹਿਲਾ ਰੋਸ ਮਾਰਚ ਕੱਢਿਆ ਤੇ ਬਾਅਦ ਵਿੱਚ ਐਸਐਸਪੀ ਬਟਾਲਾ ਦੇ ਦਫਤਰ ਦਾ ਘਰਾਓ ਕਰਦੇ ਹੋਏ ਰੋਸ ਧਰਨਾ ਦਿੱਤਾ ਅਤੇ ਬਟਾਲਾ ਅਮਰਸਰ ਰੋਡ ਜਾਮ ਕਰ ਦਿੱਤਾ ਇਸ ਮੌਕੇ ਤੇ ਬਟਾਲਾ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜਮ ਕੇ ਨਾੜੇ ਬਾਜੀ ਕੀਤੀ ਗਈ ਜਿਸ ਦੌਰਾਨ ਪਰਿਵਾਰਕ ਮੈਂਬਰਾਂ ਦੀ ਪੁਲਿਸ ਕਰਮਚਾਰੀਆਂ ਨਾਲ ਤਗੜੀ ਬਹਿਸ ਬਾਜੀ ਵੀ ਹੋਈ ਇਸ ਮੌਕੇ ਤੇ ਮ੍ਰਿਤਕ ਜੋਧਾ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਬਟਾਲਾ ਪੁਲਿਸ ਉਹਨਾਂ ਦੇ ਬੇਟੇ ਦੇ ਕਾਤਲਾਂ ਨੂੰ ਕਾਬੂ ਨਹੀਂ ਕਰ ਰਹੀ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਕਾਤਲਾਂ ਬਚਾਉਣ ਦੇ ਵਿੱਚ ਲੱਗੀ ਹੋਈ ਹੈ ਅਤੇ ਮਾਤਾ ਹਜੀਤ ਕੌਰ ਨੂੰ ਵੀ ਟਰੈਕਟਰ ਥੱਲੇ ਰੋਂਦ ਕੇ ਮੋਦ ਦੇ ਘਰ ਉਤਾਰ ਦਿੱਤਾ ਗਿਆ ਸੀ ਲੇਕਿਨ ਪੁਲਿਸ ਕੋਲੋਂ ਅਜੇ ਉਸ ਘਟਨਾ ਦਾ ਇਨਸਾਫ ਨਹੀਂ ਮਿਲ ਪਾਇਆ ਉਹਨਾਂ ਵੀ ਪੁਲਿਸ ਗੁੱਬਲੀਆਂ ਤੋਂ ਮਿੱਟੀ ਝਾੜ ਰਹੀ ਹੈ ਉਹਨਾਂ ਗੁੱਸੇ ਵਿੱਚ ਕਿਹਾ ਕਿ ਅਗਰ ਇਨਸਾਫ ਨਾ ਮਿਲਿਆ ਤਾਂ ਉਹਨਾਂ ਵੱਲੋਂ ਇਸ ਤਰ੍ਹਾਂ ਦਿਨ ਰਾਤ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਬਟਾਲਾ ਪੁਲਿਸ ਕਾਤਲਾਂ ਨੂੰ ਕਾਬੂ ਨਹੀਂ ਕਰਦੀ ਉਥੇ ਡੀਐਸਪੀ ਆਜਾਦ ਦਵਿੰਦਰ ਸਿੰਘ ਨੇ ਕਿਹਾ ਕਿ ਇਨ੍ਹਾਂ ਘਟਨਾਵਾਂ ਨੂੰ ਲੈ ਕੇ ਪੂਰੀ ਗੰਭੀਰਤਾ ਨਾਲ ਪੁਲਿਸ ਜਾਂਚ ਕਰ ਰਹੀ ਹੈ ਜਲਦੀ ਕਾਤਲਾਂ ਨੂੰ ਕਾਬੂ ਕਰਕੇ ਪਰਿਵਾਰਾਂ ਨੂੰ ਇਨਸਾਫ ਦਿੱਤਾ ਜਾਵੇਗਾ ਵੇਖੋ ਟੀਵੀ ਨਿਊਜ਼ ਇੰਡੀਆ 265 ਦੇ ਪੱਤਰਕਾਰ ਜਸਵਿੰਦਰ 베ਦੀ ਨਾਲ ਰঞ্জੀਤ ਸਿੰਘ ਦੀ ਬਟਾਲਾ ਤੋਂ ਖਾਸ ਰਿਪੋਰਟ ਪਾਨ ਹੁਦੀਪੂਰ ਦੇ ਕਹਾਣਾ ਹੈ ਕਿ ਹਰ ਕਿ ਮੇਰੇ ਕਹਿਣ ਦਾ ਮਤਲਬ ਹੈ ਸਾਡੇ ਨਾਲ ਬਹੁਤ ਤਕਸਾਈਆਂ ਹੋ ਰਹੀਆਂ ਬਹੁਤ ਜ਼ਿਆਦਾ ਜ਼ੁਲਮ ਹੋ ਰਿਹਾ ਜੇ ਮੇਰਾ ਪਰਸੋਂ ਦਾ ਮੇਰੇ ਬੇਟੇ ਦਾ ਕਤਲ ਹੋਇਆ ਹੈ ਇਹਦਾ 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 ਜੋਧਵੀਰ ਦਾ ਜੋਧਵੀਰ ਦਾ ਮੇਰੇ ਪਰਸੋਂ ਦਾ ਕਤਲ ਹੋਇਆ ਹੈ ਪਹਿਲੋ ਮੈਨੂੰ ਉਦੋਂ ਉਸ ਟਾਈਮ ਕਹਿੰਦੇ ਆ ਵੀ ਤੂੰ ਇੱਥੇ ਐਪਲੀਕੇਸ਼ਨ ਲਿਖਾ ਪਰਚਾ ਪਰਚਾ ਕਰਵਾ ਅਹੀਂ ਸਵੇਰੇ ਸਵੇਰੇ 9 ਵਜੇ ਤੱਕ ਇਹਦੇ ਕਾਤਲ ਜਿਹੜੇ ਆ ਮਿਲ ਜਾਣਗੇ ਤੈਨੂੰ ਚਲੋ ਆਪਾਂ ਉਥੇ ਪਰਚਾ ਕਰਵਾਤਾ ਸਵੇਰ ਦੇ 9 ਵਜੇ ਗਏ ਫੇਰ ਇਹਨਾਂ ਗੰਗਲਿਆਂ ਦੇ ਮਿੱਟੀ ਝਾੜਤੇ ਨਹੀਂ ਉਹਨਾਂ ਦੇ ਫੜੇ ਨਹੀਂ ਗਏ ਘਰ ਨਹੀਂ ਲੱਭਣ ਡੇ ਉਹਨਾਂ ਨੂੰ ਲੱਗੇ ਸਨ ਨਹੀਂ ਲੱਗਣ ਡਈ ਲੱਗੇ ਸਨ ਉਹਦੀ ਨਹੀਂ ਲੱਭਣ ਡਈ ਮੈਂ ਇਥੇ ਕਿਸੇ ਬੰਦੇ ਥੱਪੜ ਮਾਰਦਾ ਮੈਂ ਫੋਨ ਬੰਦ ਕਰ ਲੈਣਾ ਮੇਰੀ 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 ਲਗੇ ਸਬੰਧ ਹੋਈ ਨਹੀਂ ਹੈ ਮੇਰੇ ਘਰ ਦਾ ਮੇਰੇ ਕੋ ਪਰਿਵਾਰ ਚ ਕਣਗੇ ਫੇਰ ਮੈਂ ਫੜਿਆ ਜਾਣਾ ਉਹਦੀ ਮਾਂ ਚ ਕਣ ਉਹਦੀ ਭੈਣ ਚ ਕਣ ਉਹਦਾ ਭਰਾ ਚ ਕਣ ਉਹਦਾ ਪਿਓ ਚ ਕਣ ਆਪਣਿਆ ਬੰਦਾ ਗ੍ਰਿਫਤਾਰ ਹੋਏਗਾ ਕਿਉਂ ਨਹੀਂ ਗ੍ਰਿਫਤਾਰ ਹੁੰਦਾ ਨਹੀਂ ਤੇ ਮੈਨੂੰ 10 20 ਮਿੰਟ ਦਾ ਟਾਈਮ ਦੇ ਬੰਦੇ ਦਾ ਬੰਦਾ ਮੈਂ ਮਾਰ ਦਿੰਦਾ ਨਾ ਮੈਂ ਪਰਚਾ ਉਹਨਾਂ ਦੇ ਕਰਾਉਣਾ ਤੇ ਨਾ ਮ ਬੱਸ ਮੇਰੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਹੱਥ ਜੋੜ ਕੇ ਬੇਨਤੀ ਹੈ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਨਹੀਂ ਤਾਂ ਮੈਨੂੰ ਇਨਾ ਟਾਈਮ ਦੇ ਦਿਓ ਸਰਦ ਗੁਰਦੀਪ ਸਿੰਘ ਹੈ ਜੀ ਪਿੰਡ ਰਹੀਮਾਵਾਦ ਔਰ ਸਾਡੀ ਮਾਤਾ ਹਰਜੀਤ ਕੋ 1.5 ਮਹੀਨਾ ਕਰੀਬ ਹੋ ਗਿਆ ਜੀ ਉਹਨਾਂ ਨੂੰ ਮਤਲਬ ਟਰੈਕਟਰ ਚਾਰ ਕੇ ਮਤਲਬ ਜਰਨਲ ਕਾਸਟ ਦੇ ਲੋਕ ਸੀ ਜਿਨ੍ਹਾਂ ਨੇ ਸਾਡੀ ਮਾਤਾ ਦੀ ਡੈਥ ਕਰਤੀ ਬ੍ਰਦਰ ਸਾਡੀ ਦੀ ਹਲਤਾ ਤੋੜਤੀਆਂ ਜੀ ਔਰ ਸਾਨੂੰ ਡੇਢ ਮਹੀਨਾ ਹੋ ਗਿਆ ਪ੍ਰਸ਼ਾਸਨ ਪ੍ਰੋਫੈਸਰ ਸਾਡੇ ਸਾਡਾ ਕੋਈ ਨਹੀਂ ਮਤਲਬ ਸੁਣਵਾਈ ਹੈਗੀ ਅਸੀਂ ਬੜੇ ੱਟਕੇ ਖਾਦੇ ਕਦੀ ਡਿਪਟੀ ਕੋ ਚਲਦੇ ਕਦੀ ਐਸਐਸਓ ਕਦੀ ਐਸਐਸਪੀ ਕੋ ਮਤਲਬ ਸਾਨੂੰ ਇਦਾਂ ਹੀ ਵਰਝਾ ਰਹੇ ਨੇ ਸਾਡੀ ਕਿਤੇ ਸੁਣਵਾਈ ਨਹੀਂ ਕੀਤੀ ਔਰ ਕਦੇ ਸਾ ਅਸੀਂ ਐਸਸੀ ਐਕਟ ਦੀ ਮੰਗ ਕਰਦੇ ਸਾਡੀ ਅਸੀਂ ਉਹ ਜਰਨਲ ਕਾਸਟ ਹੈ ਸਾਡੀ ਐਸਸੀ ਕਾਸਟ ਹੈ ਤੇ ਸਾਡੇ ਨਾਲ ਵੇਖੋ ਕਦੀ ਕਿਤੇ ਗੋਲੀਆਂ ਮਾਰ ਕੇ ਮਾਰਦਾ ਕੋਈ ਟਰੈਕਟਰ ਚਾਰ ਕੇ ਮਾਰਦਾ ਅਸੀਂ ਕਿੱਥੇ ਜਾਈਏ ਅਸੀਂ ਕਿਦੇ ਅ ਸਰਕਾਰਾਂ ਅੱਗੇ ਮੰਗ ਕਰੀਏ ਪੁਲਿਸ ਅੱਗੇ ਮੰਗ ਕੇ ਕਹਿੰਦੇ ਕਿ ਕੀ ਕੀ ਕੌਮਾਂ ਮੰਗੀਆਂ ਦੱਸੋ ਸਾਡੀ ਇਹੀ ਮੰਗੇ ਬੰਦੇ ਗ੍ਰਫਤਾਰ ਕੀਤੇ ਜਾਣ ਤੇ ਔਰ ਸਾਨੂੰ ਐਸੀ ਐਕਟ ਸਾਡਾ ਜਰਾ ਲੱਗੇ ਜਿਹੜਾ ਸਾਡੀਆਂ ਬੰਦੀਆਂ ਤੁਹਾਡਾ ਲਗਵਾਈਆਂ ਜਾਣ ਜੇ ਨਹੀਂ ਤੇ ਆਪਾਂ ਭਾਵੇਂ 10 ਦਿਨ 20 ਦਿਨ ਦਰਨਾ ਦੇਣਾ ਪਈ ਇੱਥੇ ਹੀ ਆ ਇੱਥੇ ਲੰਗੜ ਪਤਣਗੇ ਇੱਥੇ ਸਾਡਾ ਕੁਝ ਹੋਏਗਾ ਸਾਡਾ ਔਰ ਸਾਡੇ ਜਿਹੜੇ ਕਹਿੰਦੇ ਡੀਏ ਸਾਹਿਬ ਨੇ ਕਰਨਾ ਜੀ ਡੀਏ ਸਾਹਿਬ ਨੇ ਵੀ ਕਰਤਾ ਸਾਰਾ ਕੋਈ ਕਹਿੰਦੇ ਇਹਨੀਆਂ ਲੱਗਦੀਆਂ ਤੁਹਾਡਾ ਲਾਓ ਔਰ ਇਹ ਸਾਡੇ ਪੁਲਿਸ ਪ੍ਰਸ਼ਾਸਨ ਕੋਈ ਸਾਡੀ ਸਹਾਇਤਾ ਨਹੀਂ ਕਰਦੀ ਸਾਨੂੰ ਇਹ ਕੀ ਸਮਝਦੇ ਨੇ ਕਿ ਸਾਹੀ ਇਨਸਾਨ ਨਹੀਂ ਹੈਗੇ डीए ਸਾਹਮਣੇ ਸਾਰਾ ਕੁਝ ਕਹਿਤਾ ਵੀ ਇਹਨਾਂ ਦੀ ਇਹਨਾਂ ਦੀ ਜਿਹੜੀ ਬੰਦੀਆਂ ਤੁਹਾਡਾ ਲੋ ਪੁਲਿਸ ਪ੍ਰਸ਼ਾਸਨ ਕੀ ਕਰਦੀ ਪਈ ਆ ਡੀਐਸਪੀ ਜਿਹੜੇ ਆ ਆਪਣੇ ਡੇਰਾਪਾਪਨ ਨਾਂ ਕੋਲੇ ਉਹ ਵੀ ਨਹੀਂ ਸਾਡੀ ਸੁਣਦੇ ਕਦੀ ਕੰਦੀ ਐਸਐਸਪੀ ਕੋ ਚਲ ਜਾਓ ਕਦੀ ਤੁਸੀਂ ਉੱਥੇ ਐਸਐਸਓ ਕੋ ਚਲ ਜਾਓ ਅਈ ਸ਼ਦਾਈਆਂ ਅਈ ਇਨਸਾਨੀ ਹਾਂਗੇ ਕਿਹੜੀ ਧਾਰਾ ਲਾਉਂਦੀ ਮੰਗ ਕਰਦੇ ਅਸੀਂ 81 ਐਕਟ ਜਿਹੜੀ ਤੁਹਾਡਾ ਸਾਡੀਆਂ ਬੰਦੀਆਂ ਤੁਹਾਡਾ ਉਹ ਲਈਆਂ ਜਾਂ ਜੀ ਅਜੇ ਤੱਕ ਲੱਗੀ ਅਜੇ ਕੋਈ ਤੁਹਾਡਾ ਨਹੀਂ ਸਾਡੀਆਂ ਲੱਗੀਆਂ ਜੀ ਸਾਨੂੰ ਡੇਢ ਮਹੀਨਾ ਹੋ ਗਿਆ ਜੀ ਅਸੀਂ ਅਸੀਂ ਮੰਗ ਮੰਗ ਕਰ ਰਹੇ ਆ ਸਾਡੀ ਸੁਣਵਾਈ ਹੋਏ ਸਾਨੂੰ ੱਟਕੇ ਮਾਰਦੇ ਕਦੀ ਉਧਰ ਡਿਊਟੀ ਸਾਹ ਦੇ ਸਾ ਨਾ ਜੀ ਬੰਦੇ ਦੀ ਕਿਹ ਗ੍ਰਿਫਤਾਰੀ ਬੰਦੇ ਬਾਹਰ ਬਾਹਰ ਜਮਾਨਤਾਂ ਕਿ 302 ਦੀਆਂ ਜਮਾਨਤਾਂ ਕਿੱਦਾਂ ਹੋ ਰਹੀਆਂ ਜੀ ਜੇ ਢਿੱਲ ਦਿੱਤੀ ਤਾਂ ਤਾਂ ਹੀ ਹੋ ਰਹੀਆਂ ਇਹਨਾਂ ਢਿੱਲ ਦਿੱਤੀ ਆ ਬੰਦੇ ਫੜੇ ਆ ਨਾ ਜੀ ਬੰਦੇ ਫੜ ਕੇ ਛੱਡੇ ਆ ਬੰਦੇ ਫੜੇ ਛੱਡੇ ਬੰਦੇ ਫੜਿਆ ਜਿੱਦਣੇ ਸੰਸਕਾਰ ਕੀਤਾ ਵੇ ਨਾ ਉਧਰ ਬੰਦੇ ਛੱਡਦੇ ਆ ਜੀ ਕਿਉਂ ਛੱਡੇ ਆ ਬੰਦੇ ਜੀ ਬੰਦੇ ਹੀ ਗ੍ਰਿਫਤਾਰ ਕਰਾਇਆ ਬੰਦੇ ਅਜੀਤ ਸਿੰਘ ਨੂੰ ਫੜਾਇਆ ਹਰਾਂ ਨੂੰ ਹਵਾ ਲੱਟ ਜਦਨੇ ਕੱਢਦੇ ਬੰਦੇ ਬੰਦਾ ਸੰਤੋਖ ਸਿੰਘ ਨੂੰ ਫੜਾਇਆ ਉਹ ਇਹਨਾਂ ਛੱਡਿਆ ਜੀ ਐਸ ਐਚਓ ਕੁਲਵਿੰਦਰ ਸਿੰਘ ਨੇ ਛੱਡਿਆ ਕਿਉਂ ਛੱਡਿਆ ਜੀ ਇਹ ਸਾਨੂੰ ਇਹੋ ਕਹਿੰਦੇ ਜਾਈ ਅਸੀਂ ਤੁਹਾਡੇ ਨਾਲ ਆ ਅਸੀਂ ਤੁਹਾਡੇ ਨਾਲ ਆ ਬਸ ਆਓ ਜੀ ਬੈਠੋ ਜੀ ਬੰਦੇ ਹੀ ਫੜ ਲੈਨੇ ਆਹੋ ਕੁਛ ਕਰਦੇ ਰਹਿਆ ਅਸੀਂ ਉਹਨਾਂ ਦੇ ਭਰੋਸੇ ਰਹਿਆ ਵੀ ਸਾਡੇ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਆ ਸਾਡੀ ਕੇਨੇ ਸੁਣਵਾਈ ਨਹੀਂ ਕੀਤੀ ਸਾਨੂੰ ਬਸ ਅਸੀਂ ਦੇ ਧੱਕੇ ਦੋੜ ਜਾਈ ਸ਼ਰਕਾ ਦੇ ਧੱਕੇ ਬਸ ਰੁਲਦੇ ਪਏ ਆ ਕੱਲ ਵੀ ਸਾਡਾ ਮਰਸੋ ਮੁੰਡਾ ਮੜਿਆ ਹੋਈ ਬਸ ਇਦਾਂ ਹੀ ਬਸ ਅਸੀਂ ਇਹਨੇ ਜੋ ਸਾਡੀ ਅਸੀਂ ਵੋਟਾਂ ਦੇ ਮਾਲਕ ਆ ਸਾਡੇ ਨਾਲ ਸਾਡੇ ਜਥੇਬੰਦੀਆਂ ਸਾਡੇ ਨਾਲੇ ਸਾਨੂੰ ਭਾਵੇਂ 20 ਦਿਨ ਤੇ ਖਰਾਬ ਕਰ ਰਹਿਣਾ ਪਏ ਅਸੀਂ ਇੱਥੇ ਨਾਲ ਆ ਸਾਡਾ 10 ਦਿਨ 20 ਦਿਨ ਮਹੀਨਾ ਵੀ ਰਹਿ ਸਕਦਾ ਸਾਡਾ ਧਰਨਾ ਚੱਲ ਜਿਨ੍ਹਾਂ ਦੇ ਸਾਡੇ ਬੰਦੇ ਰਸਤ ਅਜੀ ਤਨ ਜਾਰੀ ਰੱਖਾਂਗੇ ਜੀ ਇਹਦੇ ਵਿੱਚ ਜੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਰੇਡ ਵੀ ਕਰ ਰਹੀ ਹੈ ਜਿੱਥੇ ਜਿੱਥੇ ਪਤਾ ਇਨਫੋਰਮੇਸ਼ਨ ਮਿਲ ਰਹੀ ਆ ਉਹਨਾਂ ਦੇ ਫੋਨ ਦੀਆਂ ਲੋਕੇਸ਼ਨਾਂ ਵੀ ਲੈ ਰਹੀ ਆ ਜਿੱਥੇ ਵੀ ਹਾਨੂੰ ਇਨਫੋਰਮੇਸ਼ਨ ਮਿਲਦੀ ਆ ਪੁਲਿਸ ਰੇਡ ਕਰਦੀ ਆ ਤਫਤੀਸ਼ ਕਰਦੀ ਆ ਇਹਨਾਂ ਨੂੰ ਸਮਝਾਇਆ ਵੀ ਤੁਸੀਂ ਇਸ ਕੰਮ ਚ ਨਾ ਪਾਓ ਪੁਲਿਸ ਨੂੰ ਆਪਣਾ ਕੰਮ ਕਰਨ ਦਿਓ ਕਦੋਂ ਤੱਕ ਲੱਗਦਾ ਜੀ ਦੇਖੋ ਜੀ ਇਹ ਅਸੀਂ ਲੱਗੇ ਆ ਲੋਕੇਸ਼ਨਾਂ ਵੀ ਲੈ ਰਹੇ ਆ ਹਰ ਕੰਮ ਜਿਹੜਾ ਪੁਲਿਸ ਦਾ ਤਫਤੀਸ਼ ਉਹ ਚੱਲ ਰਹੀ ਆ ਉਹਨੂੰ ਭਾਵੇਂ ਕਿਸੇਰੇ ਫੜਿਆ ਜਾਵੇ ਤੇ ਭਾਵੇਂ 4-5 ਲੱਖ ਹੱਦ ਚੱਲ ਰਹੀ ਹੈ ਜੀ ਲਿਖਦੇ ਚੱਲਿਆ ਜੀ ਕੰਬੇ ਸਾਮੇ ਨਹੀਂ ਜੀ ਇਹ ਤਾਂ ਫਿਰ ਇਹਨਾਂ ਦੀ ਬੇਵਕੂਫੀ ਆ ਜੀ ਦੇਖ ਲੰਬੇ ਸਪਿਟਾਲ ਆਉਂਦੇ ਆ ਤੇ ਅੱਜ ਦੇ ਨਾਲ ਨਾਲ ਆ